ਕਿੱਧਰੋਂ ਕਿੱਧਰੋਂ ਤੁਰ ਕੇ ਆਉਣਾ?
ਉਧਰੋਂ ਹੁੰਦਾ ਹੋਇਆ ਆਪਣੇ ਕੋਲ ਇੱਥੋਂ ਕ੍ਰਾਸ ਹੋਣਾ ਅਰਾਊਂਡ 10, 10:30। ਅਸੀਂ ਚਾਹੁੰਦੇ ਹਾਂ ਕਿ ਰੱਬ ਕੇ ਸਾਰੇ ਜਾਣੇ।
ਅੱਛਾ, ਅਸੀਂ ਹੁਣ ਇੱਕ ਬੇਨਤੀ ਇਹ ਲੈ ਕੇ ਆਏ ਹਾਂ ਕਿ ਸੈਟਰਡੇ ਨੂੰ, ਪਰਸੋਂ ਸਵੇਰੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬਾਬਾ ਜੀ ਨਾਲ ਹੋਇਓ।
ਨਗਰ ਕੀਰਤਨ ਦਾ ਸਵਾਗਤ ਸਾਰਿਆਂ ਨੇ ਨਾ ਜੀ, ਪੂਰੀ ਤੁਹਾਡੀ ਮਾਰਕੀਟ ਦੇ ਸਾਰਿਆਂ ਵੱਲੋਂ। ਬੜਾ ਹੀ ਮੈਂ ਕਹੂੰਗਾ ਅਸੀਂ ਸੁਭਾਗਿਆਸ਼ਾਲੀ ਹਾਂ, ਗੁਰੂ ਮਹਾਰਾਜ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਨਗਰ ਕੀਰਤਨ ਸਾਡੇ ਜਲੰਧਰ ਦੇ ਵਿੱਚ ਕੱਲ੍ਹ ਗੁਰੂ ਮਹਾਰਾਜ ਦੇ ਚਰਨ ਪੈ ਰਹੇ ਆ ਔਰ ਜਿਹੜਾ ਨਗਰ ਕੀਰਤਨ ਨਿਕਲਣਾ ਵਾ, ਉਹਦੀ ਅਸੀਂ ਤਿਆਰੀ ਪ੍ਰਸ਼ਾਸਨ ਵੱਲੋਂ ਬਹੁਤ ਅਸੀਂ ਖੁਸ਼ੀ ਔਰ ਆਪਣੇ ਆਪ ਨੂੰ ਸੁਭਾਗਿਆਸ਼ਾਲੀ ਸਮਝਦੇ ਹਾਂ, ਅਸੀਂ ਉਹਦੀ ਸਾਰੀ ਤਿਆਰੀ ਕਰ ਰਹੇ ਹਾਂ। ਸੋ ਅੱਜ ਪਿਛਲੇ 3 ਦਿਨਾਂ ਤੋਂ ਉਸੇ ਲੜੀ ਦੌਰਾਨ ਅਸੀਂ ਅਲੱਗ-ਅਲੱਗ ਜਿਹੜੀਆਂ ਸਾਡੇ ਰਸਤੇ ਦੇ ਵਿੱਚ ਪੈਂਦੇ ਜਿਹੜੇ ਸਾਡੇ ਕੋਈ ਦੁਕਾਨਦਾਰ ਭਰਾ ਵਾ, ਸ਼ਾਪਕੀਪਰਸ ਆ, ਉਹਨਾਂ ਨੂੰ ਅਸੀਂ ਸੱਦਾ ਵੀ ਦੇ ਰਹੇ ਹਾਂ ਕਿ ਜਿਹੜੀ ਆਪਣੀਆਂ ਹਾਜ਼ਰੀਆਂ ਉਹ ਇਸ ਜਿਹੜਾ ਨਗਰ ਕੀਰਤਨ ਆ ਉਹਦੇ ਵਿੱਚ ਉਹ ਲਗਾਉਣ ਔਰ ਨਾਲ ਨਾਲ ਰੂਟ ਵੀ ਚੈੱਕ ਕਰ ਰਹੇ ਹਾਂ ਕਿ ਜਿੱਥੇ ਜਿੱਥੇ ਮਹਾਰਾਜ ਦੇ ਚਰਨ ਪੈਣੇ ਆ, ਉੱਥੇ ਉੱਥੇ ਸਹੀ ਤਰੀਕੇ ਨਾਲ ਜਿਹੜੀ
ਤੁਹਾਡੇ ਵੱਲੋਂ ਕੀ ਕੀ ਫੈਸਿਲਿਟੀਆਂ ਜਿਹੜੀਆਂ ਉਸ ਦੇ ਦੌਰਾਨ ਦਿੱਤੀਆਂ ਜਾਣਗੀਆਂ, ਜਾਂ ਫਿਰ ਜੇ ਗੱਲ ਕਰੀਏ ਸਫਾਈ ਦੀ, ਲਾਈਟਿੰਗ ਦੀ ਜਾਂ ਫਿਰ ਕਿਸੇ ਵੀ ਚੀਜ਼ ਦੀ ਜਿਹੜੀ ਹੈ?
ਪੂਰਾ ਪ੍ਰਸ਼ਾਸਨ ਇਸ ਸਮੇਂ ਅਸੀਂ ਨਗਰ ਕੀਰਤਨ ਦਾ ਜਿਹੜਾ ਸਵਾਗਤ ਆ ਉਹਦੇ ਵਿੱਚ ਲੱਗੇ ਹੋਏ ਆ ਅਸੀਂ ਔਰ ਗੁਰਦੁਆਰਾ ਸੰਤਗੜ੍ਹ ਸਾਹਿਬ ਦੇ ਵਿੱਚ ਜਿੱਥੇ ਨਾਈਟ ਸਟੇ ਹੈਗਾ ਔਰ ਉਸ ਤੋਂ ਬਾਅਦ ਜਿੱਥੇ ਜਿੱਥੇ ਇੱਥੇ ਨਗਰ ਕੀਰਤਨ ਨਿਕਲਣਾ ਉਹਦੇ ਵਿੱਚ ਸਫਾਈ ਦੀ ਵਿਵਸਥਾ, ਕਿਤੇ ਕੋਈ ਟੋਏ ਸੀਗੇ ਜੀ ਉਹ ਭਰਵਾਏ ਜਾ ਰਹੇ ਆ ਉਹਨੂੰ ਅੱਛੇ ਤਰੀਕੇ ਦੇ ਨਾਲ ਔਰ ਜਿੱਥੇ ਕਿਤੇ ਕੋਈ ਲਾਈਟਾਂ ਬੰਦ ਸੀਗੀਆਂ ਔਰ ਹਰ ਤਰੀਕੇ ਦੀ ਜਿਹੜੀ ਵਿਵਸਥਾ ਵਾ ਉਹ ਨਗਰ ਨਿਗਮ ਵੱਲੋਂ ਕੀਤੀ ਜਾ ਰਹੀ ਹੈ।
ਠੀਕ, ਧੰਨਵਾਦ।